ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੁੰਭ ਦਾ ਮੇਲਾ ਚੱਲ ਰਿਹਾ ਮਿੱਤਰੋ। ਕੋਈ ਕਹਿੰਦਾ ਜੀ ਉੱਥੇ 7 ਕਰੋੜ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ, ਕੋਈ ਕਹਿੰਦਾ 40 ਕਰੋੜ ਪਹੁੰਚਣ ਦੀ ਉਮੀਦ ਹੈ। ਇੱਕ ਤਾਂ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਭਗਦੜ ਮਚੀ, ਉਹ ਯਾਰ ਮੁੱਖ ਮੰਤਰੀ ਸਾਹਿਬ ਜਿਹੜੇ ਉੱਥੇ ਇੱਕ ਸਾਧੂ ਵੀ ਹੈ, ਉਹ ਕਹਿੰਦੇ ਵੀ ਇੱਕ ਤਾਂ ਸੱਚ ਹੋਰ ਬੋਲਿਆ ਜਿਹੜਾ ਉਹ ਕਥਾਵਾਚਕ ਆ, ਉਹ ਕਹਿੰਦਾ ਉਹ ਮੋਕਸ਼ ਨੂੰ ਪ੍ਰਾਪਤ ਹੋ ਗਏ। ਤੇ ਇੱਕ ਜਿਹੜੇ ਨਿਤਿਆਨੰਦ ਜੀ ਹੈ, ਉਹਨਾਂ ਨੇ ਬੋਲਿਆ ਵੀ ਜੇ ਮੋਕਸ਼ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਜੇ ਧੱਕਾ ਮਾਰ ਕੇ, ਜੇ ਭਗਦੜ ਦੇ ਵਿੱਚ ਜੇ ਲੋਕ ਉੱਠਣ ਦਾ ਟਾਈਮ ਹੀ ਨਾ ਦੇਣ, ਤਾਂ ਇਹੋ ਜਿਹਾ ਮੋਕਸ਼ ਤਾਂ ਕਿਸੇ ਨੂੰ ਮਿਲੇ ਹੀ ਨਾ। ਭੈਣਾਂ ਦੇ ਭਰਾ, ਭਰਾਵਾਂ ਨਾਲੋਂ ਭੈਣਾਂ ਵਿਛੜ ਗਈਆਂ, ਮਾਵਾਂ ਦੇ ਪੁੱਤ, ਕਈ ਪੁੱਤਾਂ ਦੀਆਂ ਮਾਵਾਂ ਚਲੀਆਂ ਗਈਆਂ, ਕਈ ਪਰਿਵਾਰ ਸੁੰਨੇ ਹੋ ਗਏ। ਕਿਉਂਕਿ ਦੋਸਤੋ, ਇਹੋ ਜਿਹੇ ਥਾਵਾਂ ਤੇ ਜਿਵੇਂ ਇੱਕ ਸੱਜਣ ਨੇ ਦੱਸਿਆ ਮੈਨੂੰ, ਕਹਿੰਦਾ ਬਈ ਜੇ ਤਾਂ ਕੋਈ ਜੱਟ ਜ਼ਿਮੀਂਦਾਰ ਹੋਵੇ ਤਾਂ ਉਹਨਾਂ ਨੂੰ ਕਿਤੋਂ ਨਾ ਕਿਤੋਂ ਦਾਦੇ ਦੀ, ਨਾਨਕਿਆਂ ਦੀ, ਦਾਦਕਿਆਂ ਦੀ ਜ਼ਮੀਨ ਨਿਕਲ ਆਉਂਦੀ ਹੈ। ਜੇ ਕੋਈ ਬਾਣੀਆ ਹੈ, ਸੇਠ ਹੈ, ਤਾਂ ਉਹਨਾਂ ਨੂੰ ਕੋਈ ਨਾ ਕੋਈ ਪਲਾਟ ਨਿਕਲ ਆਉਂਦਾ ਹੈ। ਤੇ ਆਂਹਦਾ ਬਈ ਜੇ ਸਾਡਾ ਭਾਈਚਾਰਾ ਹੋਵੇ, ਮਤਲਬ ਗਰੀਬ ਤਬਕਾ ਸਿੱਖ, ਤਾਂ ਆਂਹਦਾ ਉਹਨਾਂ ਨੂੰ ਕੀ ਨਿਕਲਦਾ ਹੈ? ਗੱਦੀ ਤੇ ਜਾਂ ਇਹੋ ਜਿਹੇ ਥਾਵਾਂ ਤੇ ਜਾਣਾ। ਕਿਉਂਕਿ ਕਹਿੰਦੇ ਵੀ ਡੁੱਬਦਾ ਬੰਦਾ ਹਰ ਇੱਕ ਤਰੀ ਜਾਂਦੀ ਚੀਜ਼ ਨੂੰ ਹੱਥ ਪਾਉਂਦਾ, ਭਾਵੇਂ ਉਹ ਘਾਹ ਫੂਸ ਹੀ ਹੋਵੇ। ਤਾਂ ਇੱਥੇ ਇੱਕ ਤਾਂ VIP movement ਬਹੁਤ ਹੈ। ਤੁਸੀਂ ਇਹ ਵੇਖੋ ਵੀ ਇੱਕ ਤਾਂ ਮਿਨਿਸਟਰ, ਫਿਰ ਆਪਣਾ ਦੂਜੇ ਰਾਜ ਮੰਤਰੀ ਜਿਹੜੇ ਡਿਪਟੀ ਮੰਤਰੀ ਹੁੰਦੇ ਹੈ, ਫਿਰ ਅੱਗੇ ਸਟੇਟ ਲੈਵਲ ਦੇ ਚੇਅਰਮੈਨ, ਫਿਰ ਪਾਰਟੀ ਦੇ ਪ੍ਰੈਜ਼ੀਡੈਂਟ ਤੇ ਬਲਾਕ ਪ੍ਰੈਜ਼ੀਡੈਂਟ ਤੱਕ, ਫਿਰ ਉਹਨਾਂ ਦੇ ਰਿਸ਼ਤੇਦਾਰ। ਅਗਲਾ ਕਹਿੰਦਾ ਕੋਈ ਨਾ ਕੋਈ ਪਾਸ ਲਓ ਯਾਰ, ਆਪਾਂ ਵੀ VIP ਆਪਣਾ ਲਾਈਨ ਦੇ ਵਿੱਚ ਜਾ ਕੇ ਤੇ ਇਸ਼ਨਾਨ ਕਰਾਂਗੇ। ਜਿਹੜੇ ਉੱਥੇ ਕਾਟੇਜ ਬਣੇ ਹੋਏ ਆ, ਝੌਂਪੜੀਆਂ ਜਿਹੀਆਂ ਬਣੀਆਂ ਹੋਈਆਂ ਕੱਪੜੇ ਚੇਂਜ ਕਰਨ ਨੂੰ, ਜਿੱਥੇ ਉਹ ਇੱਕ ਹੋਰ ਗੱਲ ਆ ਦੋਸਤੋ, ਸੰਗਮ ਆਪਾਂ ਸੁਣਿਆ ਹੀ ਹੈ, ਕਿਉਂਕਿ ਇਸੇ ਸੰਗਮ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਜਾ ਕੇ 1666 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀਆਂ ਦੇ ਜਨਮ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਕਰਾਏ ਸੀ ਤੇ ਪੰਜ ਪਾਠੀ, ਪੰਜ ਜਪਜੀ ਸਾਹਿਬ ਵਾਲੇ, ਪੰਜ ਧੂਫੀਏ, ਪੰਜ ਪਹਿਰੇ ਵਾਲੇ ਤੇ ਪੰਜ ਲਾਂਗਰੀ, 25 ਸੇਵਾਦਾਰਾਂ ਨੂੰ ਲਾ ਕੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ ਕਰਾਏ ਸੀ। ਪਹਿਲਾ ਅਖੰਡ ਪਾਠ ਜਿਹੜਾ ਹੋਇਆ ਤੇ 50 ਘੰਟਿਆਂ 'ਚ ਹੋਇਆ, ਇਸੇ ਤ੍ਰਿਵੇਣੀ ਵਾਲੀ ਥਾਂ ਤੇ, ਇਸੇ ਸੰਗਮ ਵਾਲੇ ਥਾਂ ਤੇ, ਇਸੇ ਪ੍ਰਯਾਗ ਰਾਜ ਵਾਲੀ ਥਾਂ ਤੇ। ਉਹ ਹੁਣ ਸ਼ਹਿਰ 'ਚ ਆ ਗਿਆ ਉਹ ਥਾਂ, ਤਾਂ ਉਹ ਗੁਰਦੁਆਰਾ ਸਾਹਿਬ ਉੱਥੇ ਬਣਿਆ, ਉਸ ਦਾ ਨਾਮ ਹੈ ਪੱਕੀ ਸੰਗਤ। ਪੱਕੀ ਸੰਗਤ ਮਤਲਬ। ਤਾਂ ਕਹਿਣ ਤੋਂ ਭਾਵ ਮਿੱਤਰੋ, ਜਿਹੜਾ ਗੰਗਾ ਤੇ ਜਮਨਾ ਦੋ ਨਦੀਆਂ, ਉਹ ਤਾਂ ਆਪਾਂ ਨੂੰ ਦਿਖਾਈ ਦੇ ਰਹੀਆਂ। ਜਿਹੜੀ ਸਰਸਵਤੀ ਹੈ, ਜੋ ਆਪਾਂ ਸੁਣਿਆ, ਤੁਸੀਂ ਵੀ ਸੁਣਿਆ ਹੋਣਾ, ਸਰਚ ਕਰ ਲਿਓ ਗੂਗਲ ਤੇ, ਤਾਂ ਉਹ ਕਹਿੰਦੇ ਵੀ ਉਹ ਗੁਪਤ ਹੈ ਜਿਹੜੀ ਸਰਸਵਤੀ। ਤਾਂ ਜਿਹੜੇ ਕਹਿੰਦੇ ਵੀ ਪੂਰੇ ਪਹੁੰਚੇ ਹੋਏ ਮਹਾਤਮਾ ਹੈ ਨਾ, ਸਾਧੂ ਲੋਕ ਹੈ, ਜਿਨ੍ਹਾਂ ਨੇ ਸਾਧਿਆ ਹੋਇਆ ਆਪਣੇ ਆਪ ਨੂੰ, ਆਹ ਸੁਆਹ ਮਲਣ ਵਾਲੇ ਨਹੀਂ, ਜਿਨ੍ਹਾਂ ਨੇ ਸਾਧਿਆ ਹੋਇਆ, ਜਿਹੜੇ ਹਮੇਸ਼ਾ ਹੀ ਸਾਧਨਾ ਦੇ ਵਿੱਚ ਰਹਿੰਦੇ ਆ, ਜਿਹੜੇ ਗਰੀਬ ਤੇ ਅਮੀਰ ਨੂੰ, ਮਿੱਟੀ ਤੇ ਸਿਉਣੇ ਨੂੰ ਇੱਕ ਸਮਝਦੇ ਆ, ਉਹ ਸਾਧੂ ਲੋਕਾਂ ਨੂੰ ਤਿੰਨਾਂ ਨਦੀਆਂ ਦਾ ਪਾਣੀ ਦਿਖਾਈ ਦਿੰਦਾ। ਉਹ ਦੱਸ ਵੀ ਦਿੰਦੇ ਆ ਕਿ ਆਹ ਜਮਨਾ ਦਾ, ਆਹ ਗੰਗਾ ਦਾ, ਆਹ ਸਰਸਵਤੀ ਦਾ। ਪਰ ਆਪਣੇ ਤਾਂ ਨਾਂ ਦਾ ਸੰਗਮ ਹੈ, ਆਪਣੇ ਵਾਸਤੇ ਤਾਂ ਵੀ ਅਸੀਂ ਸੰਗਮ ਵਿੱਚ ਇਸ਼ਨਾਨ ਕਰਿਆ ਜੀ। ਤਾਂ ਮਿੱਤਰੋ, VIP movement ਬਹੁਤ ਹੁੰਦੀ ਹੈ। ਜਣਾ ਖਣਾ ਮੇਰੇ ਵਰਗਾ ਉੱਥੇ, ਇੱਕ ਲੋਕ ਤਾਂ ਯਾਰ 15 ਕਿਲੋਮੀਟਰ ਤੁਰ ਕੇ ਜਾਣ, ਇੱਕ ਬੰਦਾ ਕਿਲੋਮੀਟਰ ਹੀ ਤੁਰ ਕੇ ਜਾਵੇ ਤੇ ਉੱਥੋਂ ਤੱਕ ਉਹਦੀ ਗੱਡੀ ਪਹੁੰਚੇ, ਕਿੱਡੀ ਵੱਡੀ ਗੱਲ ਹੈ। ਫਿਰ ਜਿਹੜੇ ਪੀਪਾ ਪੁਲ ਬਣੇ ਆ, ਤੁਸੀਂ ਆਹ ਵੀਡੀਓ ਨਾਲ ਨਾਲ ਵੇਖ ਰਹੇ ਹੋ, 35-36 ਬਣੇ ਆ ਨਦੀ ਦੇ ਉੱਤੇ ਉਹਨਾਂ ਨੇ ਬਣਾਏ ਆਰਜੀ ਪੁਲ। ਇਹਦੇ ਉੱਤੇ ਜਦੋਂ ਭੀੜ ਆ ਗਈ, ਭੀੜ ਬੇਕਾਬੂ ਹੋ ਗਈ, ਪ੍ਰਸ਼ਾਸਨ ਨੇ ਹੱਥ ਖੜ੍ਹੇ ਕਰਤੇ। ਵੱਧ ਤੋਂ ਵੱਧ ਪ੍ਰਸ਼ਾਸਨ ਕੀ ਹੁੰਦਾ? ਪੁਲਿਸ ਡਿਪਾਰਟਮੈਂਟ ਹੁੰਦਾ, ਹੋਰ ਕੀ ਹੁੰਦਾ? ਉਹ ਵੀ ਬੰਦੇ ਹੈ, ਉਹ ਛੱਡ ਕੇ ਪਿੱਛੇ ਹੋ ਗਏ ਬਈ, ਤੇ ਲੋਕ ਆਪ ਮੁਹਾਰੇ ਚੱਲ ਪਏ। ਗੱਲ ਫੇਰ ਉੱਥੇ, ਜਿਹੜੀ ਥਾਂ ਤੇ ਯਾਰ ਲੋਕ ਟੱਟੀ ਬੈਠੇ ਹੈ, ਜਿੱਥੇ ਸੁੱਕਾ ਹੈ ਨਾ ਪਾਣੀ, ਉੱਥੇ ਨੇੜੇ ਹੀ ਇੱਕ ਸੱਜਣ ਨੇ ਵੀਡੀਓ ਵਿਖਾਈ ਸੀ ਤੇ ਮੈਨੂੰ ਮਿਲੀ ਨਾ ਸਰਚ ਕਰੇ ਤਾਂ ਮੈਂ ਜ਼ਰੂਰ ਉਹਨੂੰ ਸੈਂਡ ਕਰੂੰਗਾ, ਆਪਣੇ ਚੈਨਲ ਤੇ ਪਾਵਾਂਗੇ, BRAR TV YouTube ਤੇ, ਫੇਸਬੁੱਕ ਤੇ। ਤਾਂ ਉੱਥੇ ਤਾਂ ਲੋਕ ਯਾਰ ਟੱਟੀ ਬੈਠੇ ਹੈ, ਉੱਥੇ ਹੀ ਪਖਾਨੇ ਬਣੇ ਹੈ, ਉੱਥੇ ਹੀ ਪਿਸ਼ਾਬ ਕਰੀ ਜਾਂਦੇ ਹੈ। ਫਿਰ ਉੱਥੇ ਪਾਣੀ ਕੋਈ ਇਹ ਨਹੀਂ ਵੀ ਜ਼ਿਆਦੇ ਪਾਣੀ ਹੈ, ਸਾਰਾ ਕੁਝ ਰੋੜ੍ਹ ਕੇ ਲੈ ਜੂ। ਸਾਰਾ 2-2 ਫੁੱਟ ਪਾਣੀ ਡੂੰਘਾ ਹੈ, ਜਿੱਥੇ ਲੋਕ ਡੁਬਕੀ ਲਾਉਂਦੇ ਆ। ਪਰ ਫੇਰ ਵੀ ਚਲੋ ਯਾਰ ਆਸਥਾ ਹੈ, ਆਪਾਂ ਕਿਸੇ ਦੀ ਆਸਥਾ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ। ਪਰ ਗੱਲ ਇੰਨੀ ਆ ਯਾਰ, ਜਿਹੜੇ ਲੋਕ 2500 ਜਾਂ 2000 ਕਿਲੋਮੀਟਰ ਜਾਂਦੇ ਐ, ਪੰਜਾਬ 'ਚੋਂ ਬਹੁਤ ਗਏ ਐ, ਬਹੁਤ ਸਾਰੇ। ਸਾਡੇ ਇੱਥੇ ਸੰਘਰੀਆ ਮੰਡੀ ਹੈ ਨੇੜੇ ਰਾਜਸਥਾਨ 'ਚ, ਉੱਥੋਂ ਸੰਤ ਗਏ ਐ ਜੋਗਿੰਦਰਾਨੰਦ ਜੀ। ਰਾਮਪੁਰਾ, ਨਰਾਇਣਪੁਰਾ, ਅਬੋਹਰ, ਸੀਤੋ ਦੇ ਨੇੜੇ ਆ ਜਿਹੜਾ ਬਿਸ਼ਨੋਈ ਦਾ ਪਿੰਡ ਆ, ਉਹਦੇ ਪਿੰਡ ਦੇ ਬਿਲਕੁਲ ਨਾਲ, ਸੀਤੋ ਗੁੰਨੋ ਦੇ ਨਾਲ, ਅਬੋਹਰ ਦੇ ਨੇੜੇ, ਉੱਥੋਂ ਸੰਤ ਗਏ ਐ। ਉੱਥੋਂ ਟਰੱਕ ਭਰ ਕੇ ਗਿਆ, 200 ਬੰਦਾ ਸੇਵਾਦਾਰ ਗਿਆ, ਰੋਟੀਆਂ ਪਕਾਉਣ ਵਾਸਤੇ ਬੀਬੀਆਂ ਵੀ ਗਈਆਂ। ਚਲੋ ਅਗਲਿਆਂ ਦੀ ਭਾਵਨਾ ਯਾਰ, ਉਹ ਅੱਡ ਗੱਲ, ਉਹਨਾਂ ਨੇ ਜਾ ਕੇ ਲੰਗਰ ਲਾਇਆ। ਉਹ ਲੰਗਰ ਕੋਈ ਤਾਂ ਛਕ ਰਿਹਾ, ਕਿਸੇ ਦਾ ਢਿੱਡ ਤਾਂ ਭਰ ਰਿਹਾ। ਪਰ ਗੱਲ ਇੰਨੀ ਹੈ ਮਿੱਤਰੋ, ਜੇ ਕਹਿੰਦੇ ਉੱਥੇ 7 ਕਰੋੜ ਬੰਦੇ ਨੇ ਆਉਣਾ ਹੈ ਜਾਂ ਉੱਥੇ 70 ਲੱਖ ਨੇ ਆਉਣਾ ਹੈ, ਭਾਵੇਂ ਯਾਰ ਲੱਖ ਨੇ ਵੀ ਆਉਣਾ, ਪ੍ਰਬੰਧ ਉਸ ਲੈਵਲ ਦਾ ਹੋਣਾ ਚਾਹੀਦਾ ਸੀ। ਐਂਬੂਲੈਂਸਾਂ ਹੁੰਦੀਆਂ ਆਹੀ, ਜਿਵੇਂ ਆਪਣੇ 108 ਹੈ, ਇਹ ਹੁੰਦੀਆਂ ਹਰ ਇੱਕ ਸਟੇਟ 'ਚ। ਇਹਨਾਂ ਨੂੰ ਜਿਹੜੀ ਕੰਪਨੀ ਦਾ ਠੇਕਾ ਹੁੰਦਾ ਸਰਕਾਰ ਨਾਲ, ਉਹ ਤੇਲ ਹੀ ਨਹੀਂ ਦਿੰਦੇ ਉਹਨਾਂ। ਜੇ 50 ਤੋਂ ਉੱਤੇ ਭਜਾ ਨਹੀਂ ਸਕਦੇ, ਇਹਨਾਂ ਦੀ ਰੇਸ ਬੰਨ੍ਹੀ ਹੁੰਦੀ ਹੈ, ਉਹਨਾਂ ਨੇ ਐਵਰੇਜ ਵੀ 10 ਤੋਂ 11 ਦੀ ਲੈਣੀ ਹੈ। ਜਿਹੜੀਆਂ ਗੱਡੀਆਂ ਹੁੰਦੀਆਂ ਉਹਨਾਂ ਕੋਲੇ 407 ਹੈਂ, ਤਾਂ ਇਹਨਾਂ ਕੋਲੇ ਤੇਲ ਵੀ 10 ਤੋਂ 20 ਕਿਲੋਮੀਟਰ ਦਾ ਹੁੰਦਾ, ਉਸ ਤੋਂ ਅੱਗੇ ਦਾ ਨਹੀਂ ਹੁੰਦਾ। ਸਾਰਿਆਂ ਨੂੰ ਪਤਾ ਹੀ ਆ, ਆਪਾਂ ਵੇਖਿਆ ਯਾਰ ਐਂਬੂਲੈਂਸਾਂ ਦਾ ਕੀ ਹਾਲ ਹੈ। ਉੱਥੇ ਕੀ ਹੋਊ? ਭਗਦੜ ਮੱਚੀ, ਐਂਬੂਲੈਂਸ ਆਈ। ਫੇਰ ਜਿਹੜੇ ਯਾਰ ਲੌਡਰਾਂ ਨੇ ਇਕੱਠਾ ਕਰਿਆ ਨਾ ਉੱਥੇ ਲੋਕਾਂ ਦੇ ਕੱਪੜੇ ਵਗੈਰਾ, ਕੂੜਾ ਕਹਿ ਲਓ, ਉਹਦੇ ਚੋਂ ਯਾਰ ਡੈੱਡ ਬੋਡੀ ਮਿਲੀਆਂ। ਕਿੱਡੀ ਵੱਡੀ ਗੱਲ ਹੈ, ਕਿੰਨੀ ਭਗਦੜ ਮੱਚੀ। ਲੋਕਾਂ ਨੂੰ ਜਦੋਂ ਥਾਂ ਨਾ ਮਿਲੀ ਤਾਂ ਫੇਰ ਲੋਕ ਉੱਥੇ ਜਿਹੜੇ ਬਣੇ ਵੇ ਆ ਘਾਟ, ਉਹ ਘਾਟਾਂ ਦੇ ਨੇੜੇ ਸੌਂ ਗਏ। ਅਗਲਾ ਆਂਹਦਾ ਅਸੀਂ ਇਸ਼ਨਾਨ ਕਰ ਲਾਂਗੇ, ਤੜਕੇ ਉੱਠ ਕੇ ਸਦਿਆਂ ਕਰ ਲਾਂਗੇ, ਇੱਥੇ ਹੀ ਪੈ ਜਾਓ। ਪਰ ਹੋਣੀ ਨੂੰ ਮਿੱਤਰੋ ਕੁਝ ਹੋਰ ਮਨਜ਼ੂਰ ਸੀ। ਤੇ ਬਹੁਤ ਸਾਰੇ ਸੱਜਣ ਆਪਣੀ ਵੀਡੀਓ ਤੇ ਕਮੈਂਟ ਕਰ ਰਹੇ ਸੀ ਕਿ ਬਾਈ ਤੈਨੂੰ ਪਤਾ ਨਹੀਂ ਫਲਾਨਾ ਢਮਾਕਾ। ਬਾਈ ਜੀ ਗੱਲ ਸੁਣ ਲਓ, ਕੋਈ ਮੇਰੇ ਵਰਗਾ ਐਵੇਂ ਸਾਹਿਬਜ਼ਾਦਿਆਂ ਬਾਰੇ ਇੱਕ ਅੱਧੀ ਲਾਈਨ ਪੜ੍ਹ ਕੇ ਉਹ ਗਿਆਨ ਵੰਡ ਰਿਹਾ ਸੀ ਜਿਹਦੇ ਦੋ ਸਬਸਕ੍ਰਾਈਬਰ ਹੈ। ਇੱਕ ਕੋਈ ਹੋਰ ਲੰਡੂ ਜਿਹਾ ਬੰਦਾ ਸੀ, ਉਹ ਬੋਲ ਰਿਹਾ ਸੀ। ਓਏ ਗੱਲ ਸੁਣੋ ਭਾਈ ਸਾਹਿਬ, 1666 'ਚ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਉੱਥੇ ਅਖੰਡ ਪਾਠ ਕਰਾਇਆ ਹੈ। ਉਸੇ ਪ੍ਰਯਾਗਰਾਜ ਦੀ ਧਰਤੀ ਤੇ ਜਾ ਕੇ ਸਰਚ ਕਰਕੇ ਪੜ੍ਹ ਲਿਓ, ਗੂਗਲ ਤੇ ਭਰਿਓ ਕਿ ਗੁਰੂ ਤੇਗ ਬਹਾਦਰ ਜੀ ਪ੍ਰਯਾਗਰਾਜ ਕਦੋਂ ਗਏ, ਸਾਰਾ ਸਾਹਮਣੇ ਆ ਜੂਗਾ। 1508 ਚ ਗੁਰੂ ਨਾਨਕ ਦੇਵ ਜੀ ਗਏ, ਫੇਰ 1666 ਚ ਹੀ, ਯਾਨੀ ਕਿ ਅਖੰਡ ਪਾਠ ਕਰਾਉਣ ਤੋਂ 2-3 ਮਹੀਨੇ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜਨਮ ਹੁੰਦਾ ਹੈ ਬੀਬੀ ਗੁਜਰੀ ਜੀ, ਮਾਤਾ ਗੁਜਰੀ ਜੀਆਂ ਦੀ ਕੁੱਖੋਂ।
ਤਾਂ ਇਹ ਵੀ ਲਿਖਦੇ ਆ ਕਈ ਵਿਦਵਾਨ ਲੋਕ ਇਤਿਹਾਸ 'ਚ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਪਟਨਾ ਸਾਹਿਬ ਤੋਂ ਜਦੋਂ ਪੰਜਾਬ ਨੂੰ ਆਏ ਤਾਂ ਉਹ ਵੀ ਪ੍ਰਯਾਗਰਾਜ ਹੋ ਕੇ ਆਏ। ਇਹ ਨਹੀਂ ਮਤਲਬ ਵੀ ਉਹ ਇਹ ਤਾਂ ਹੁਣ ਚੱਲਿਆ ਯਾਰ, ਮੰਨ ਲਓ ਕੁੰਭ ਤਾਂ ਹੁਣ ਆਇਆ ਮਹਾਕੁੰਭ, ਜਾਂ ਕੋਈ 12 ਸਾਲਾਂ ਵਾਲਾ ਹੋਊਗਾ ਜਾਂ 6 ਸਾਲਾਂ ਵਾਲਾ ਹੋਊਗਾ। ਇੱਕ ਲੰਡੂ ਬੰਦਾ ਆਖੀ ਜਾਵੇ ਇਹ ਤਾਂ ਬਈ ਅੱਗੇ 6 ਮਹੀਨਿਆਂ ਬਾਅਦ ਆਇਆ ਰਹਿੰਦਾ। ਬਾਈ ਜੀ, ਜਾਣਕਾਰੀ ਲੈ ਕੇ ਗੱਲ ਕਰਿਆ ਕਰੋ, ਤੁਹਾਡੇ ਵਰਗੇ ਸਾਨੂੰ ਬਹੁਤ ਟੱਕਰਦੇ ਐ। ਤੇ ਉਹਨਾਂ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਹਰ ਇੱਕ ਧਰਮ ਦੀ ਕਦਰ ਕਰਦੇ ਐ। ਆਪਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਪਿੱਛੇ ਖਤਮ ਹੋ ਗਏ। ਕਦੇ ਵੇਖੇ ਸਨਾਤਨ ਵਾਲੇ, ਕਦੇ ਜਿਹੜੇ ਉਹਨਾਂ ਦੇ ਵੱਡੇ ਚੈਨਲ ਆ ਨਾ ਕਥਾ ਵਾਲੇ, ਉੱਥੇ ਉਹ ਗੱਲ ਰੱਖਦੇ ਵੇਖਿਓ, ਤੱਥਾਂ ਤੇ ਗੱਲ ਕਰਦੇ ਅਗਲੇ, ਬੰਨ੍ਹ ਕੇ ਗੱਲ ਕਰਦੇ ਆ। ਤੇ ਆਪਣੇ ਲੋਕ ਲੜੀ ਜਾਂਦੇ ਐ। ਉਹ ਬਈ ਕੋਈ ਆਂਹਦਾ ਸੁਖਬੀਰ ਕਿਆਂ ਤੋਂ ਫਖਰੇ ਕੌਮ ਕਿਉਂ ਵਾਪਸ ਲੈ ਲਿਆ, ਦੂਜਾ ਆਂਹਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਡੇ ਲਾਈਨ ਲਾ ਦਿਓ, ਤੀਜਾ ਆਂਹਦਾ 7 ਮੈਂਬਰੀ ਕਮੇਟੀ ਭਰਤੀ ਕਰਦੀ ਹੈ, ਚੌਥਾ ਆਂਹਦਾ ਸਾਡਾ ਬੰਦਾ ਸ਼੍ਰੋਮਣੀ ਕਮੇਟੀ 'ਚ ਮੈਨੇਜਰ ਹੋਵੇ, ਪੰਜਵਾਂ ਆਂਹਦਾ ਫਲਾਨੇ ਥਾਂ ਦਾਰੂ ਫੜੀ ਗਈ। ਇਹ ਕੋਈ ਗੱਲਾਂ ਯਾਰ, ਐਂ ਕਦੇ ਧਰਮ ਚੱਲਦੇ ਹੁੰਦੇ ਐ? ਤਾਂ ਹੀ ਆਪਣਾ ਧਰਮ ਪਿੱਛੇ ਹੈ। ਨਹੀਂ ਤਾਂ ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਯਾਗਰਾਜ ਗਏ ਸੀ, ਪੱਕੀ ਸੰਗਤ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ, ਤਾਂ ਆਪਾਂ ਦੱਸ ਹੀ ਨਹੀਂ ਸਕੇ, ਆਪਣੇ ਲੋਕ ਲੋਕਾਂ ਅੱਗੇ ਗੱਲ ਹੀ ਨਹੀਂ ਰੱਖ ਸਕੇ, ਆਪਾਂ ਤੱਥਾਂ ਨਾਲ ਗੱਲ ਨਹੀਂ ਰੱਖ ਸਕੇ ਕਿ ਇੱਥੇ ਗੁਰੂ ਸਾਹਿਬਾਨ ਵੀ ਆਏ ਸੀ, ਗੁਰੂ ਨਾਨਕ ਦੇਵ ਜੀ ਵੀ, ਔਰ ਉਹਨਾਂ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਵੀ ਆਏ ਸੀ। ਪਰ ਇਹ ਤਾਂ ਹੋਰਾਂ ਕੰਮਾਂ ਮਗਰ ਮਿੱਤਰੋ ਲੱਗੇ ਪਏ ਆ। ਪਰ ਜੋ ਹੋਇਆ ਉੱਥੇ ਭਗਦੜ ਹੋਈ। ਫਿਰ ਆ ਜਿਹੜਾ ਪੀਪਾ ਪੁਲ ਹੈ, ਇਹ ਤੁਸੀਂ ਵੀਡੀਓ ਵੇਖ ਰਹੇ ਹੋ ਨਾਲ ਨਾਲ, ਇਹ ਪੀਪੇ ਪੁਲ ਤੇ ਜਦੋਂ ਜ਼ਿਆਦਾ ਵਜਨ ਵੱਧ ਜੇ ਮਿੱਤਰੋ, ਫਿਰ ਤੁਹਾਨੂੰ ਪਤਾ ਕੀ ਬਣਦਾ ਹੁੰਦਾ। ਤੇ ਜ਼ਿਆਦਾ ਵਜਨ ਵੱਧ ਗਿਆ ਤੇ ਉਹ ਲਿਫ ਗਿਆ। ਹੁਣ ਨਦੀ ਹੈ ਯਾਰ, ਉਹਦਾ ਕਿਹੜਾ ਡੂੰਘਾਈ ਦਾ ਹਿਸਾਬ ਕਿਤਾਬ ਹੈ ਵੀ ਕਿੰਨਾ ਡੂੰਘਾ ਤੇ ਕਿੰਨਾ ਤੇਜ਼ ਪਾਣੀ ਵਗਦਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਕਰੋ ਮੇਰੇ ਭਰਾ।